ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ।
ਮੋਲ
ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਮੌੜ ਨਾਭੇ ਤੋਂ ਕਵਰ ਕਰਾਂਗੇ ਜੀ।
ਉਹ ਬਾਲਾਂ ਛੱਡ ਗਏ ਬੇਬੇ, ਉਹ ਬਾਲਾਂ ਛੱਡ ਗਏ
ਜਾਨਵਰ ਤੁਹਾਨੂੰ ਦਿਖਾਵਾਂਗੇ ਚਾਰ ਤੇ ਇੱਕ ਸੂਈ ਸਵਾਈ ਤੁਹਾਨੂੰ ਚਵਾਈ ਕਰਕੇ ਦਿਖਾ ਦਾਂਗੇ। ਗੱਲਬਾਤ ਬਾਈ ਨਾਲ ਕਰਾਵਾਂਗੇ। ਤਿੰਨ hf ਤੇ ਇੱਕ ਤੁਹਾਨੂੰ ਦਿਖਾ ਦਿਆਂਗੇ ਜਰਸੀ, ਇੱਕ ਅੱਠ ਮਹੀਨੇ ਦੀ ਗੱਭਣ, ਦੋ ਮਹੀਨੇ ਪੈਂਡਿੰਗ, ਉਹ ਵੀ ਦਿਖਾਵਾਂਗੇ। ਸਤਿ ਸ਼੍ਰੀ ਅਕਾਲ ਬਾਈ ਲੱਖੇ, ਹੋਰ ਠੀਕ ਠਾਕ ਹੋ ਜੀ?
ਬਾਈ। ਸਤਿ ਸ੍ਰੀ ਅਕਾਲ। ਠੀਕ ਆ, ਵਧੀਆ ਬਾਈ।
ਪਹਿਲਾਂ ਤਾਂ ਨੰਬਰ ਬੋਲੋ ਵੀਰੇ।
ਪੰਝੱਤਰ ਅੱਠ ਤਰਾਨਵੇਂ ਛਿਆਹਠ ਪੰਜ ਸੈਂਤੀ।
ਪਿੰਡ ਜੀ?
ਪਿੰਡ ਮੌੜ ਜੀ।
ਮੌੜ ਨਾਭਾ,
ਹਾਂ, ਮੌੜ ਨਾਭਾ, ਜ਼ਿਲ੍ਹਾ ਬਰਨਾਲਾ,
ਜ਼ਿਲ੍ਹਾ ਬਰਨਾਲਾ, ਤਹਿਸੀਲ ਆਪਾਂ ਨੂੰ ਆ ਗਈ ਤਪਾ, ਤੇ ਨੇੜੇ ਬਰਨਾਲਾ, ਪੱਖੋ ਕੈਂਚੀਆਂ, ਭਦੌੜ ਇਹ ਪਿੰਡ ਆ ਗਈ ਤੇ ਤਪਾ।
ਤਪਾ ਜੀ। ਹਾਂ ਹਾਂ, ਤਪਾ ਵੀ ਨੇੜੇ ਆ ਜੀ ਆਪਾਂ ਨੂੰ।
ਤੇ ਇੱਕ ਵੀਡੀਓ ਕਰੀ ਸੀ ਵੀਰੇ, ਕਈ ਦਿਨ ਹੋ ਗਏ, ਕਿਵੇਂ ਰਿਹਾ ਰਿਸਪੌਂਸ?
ਬਹੁਤ ਵਧੀਆ ਬਾਈ, ਆਪਾਂ ਥੋੜੇ ਟਾਈਮ 'ਚ ਸੇਲ ਹੋ ਗਏ ਪਸ਼ੂ ਆਪਣੇ।
ਓਕੇ ਜੀ। ਤੇ ਵੀਰੇ ਲੱਖੇ, ਜਿਹੜੀ ਆਪਾਂ ਪਹਿਲੇ ਨੰਬਰ ਤੇ ਦੇਖੀ ਜਾਂਦੇ ਆ ਬੈੜ ਜਰਸੀ ਪੰਜਾਬ ਵਾਲੀ ਜਿਹਨੂੰ ਕਹਿੰਦੇ ਆ ਜਮਾ, ਹਨਾ, ਤੇ ਕਿਹੜਾ ਸੂਆ ਸੂੰਦੀ ਆ ਬਾਈ ਇਹ?
ਹਾਂ ਹਾਂ ਬਾਈ, ਹਾਂ ਬਾਈ, ਇਹ ਦੂਜਾ ਸੂਆ ਸੂੰਦੀ ਹੈ ਬਾਈ।
ਖੋਲੋ ਜੀ ਇਹਨੂੰ, ਤੋਰਾ ਨਾਲ ਦੀ ਨਾਲ ਕਰਾ ਦਈਏ ਚੈੱਕ, ਤੇ ਤਿੰਨ ਤੁਹਾਨੂੰ ਦਿਖਾ ਦਿਆਂਗੇ ਜੀ ਊਂ ਤੇ ਇੱਕ ਦੀ ਕਰਾਮਾਂ ਚ ਬਾਈ। ਵੀਰੇ ਕਿੰਨੇ ਦਿਨ ਬਾਕੀ ਆ ਇਹਦੇ?
ਇਹਦਾ ਬਾਈ ਹਫਤਾ ਬਾਕੀ ਦੱਸਿਆ ਮਾਲਕਾਂ ਨੇ।
ਹਫਤਾ ਪੈਂਡਿੰਗ ਆ। ਤੇ ਦੁੱਧ ਕਿੰਨਾ ਕੱਢ ਦੂ ਬਾਈ ਐਤਕੀ?
ਦੁੱਧ ਬਾਈ ਮਾਲਕਾਂ ਨੇ ਦੱਸਿਆ ਬਾਈ ਲੀਟਰ ਦਿੱਤਾ ਪਹਿਲੇ ਸੂਏ, ਆਪਾਂ ਵੀਹ ਮੰਨ ਕੇ ਲਈ ਆ, ਗਾਹਾਂ ਵਾਲੇ ਦੀ ਸਮਝ ਆ।
ਮੋੜ ਲਓ ਜੀ। ਹੂੰ ਅਗਲਾ ਸਮਝ ਨਾ ਲਵੇ ਆਪਦੀ ਨਾ, ਕਿਉਂਕਿ ਕੱਢਦੀ ਕੋਈ ਨਹੀਂ, ਚੰਗੀਆਂ ਜੋ ਆ ਗਈ ਹੈ ਨਾ।
ਹਾਂ, ਦੁੱਧ ਜੇ ਇਹਨਾਂ ਨੇ ਕੱਢਿਆ ਕੱਢਦੀ ਵੀ ਕੋਈ ਨਹੀਂ। ਹਾਂ,
ਥਣ ਭਾਂਡੇ ਦੀ ਪੂਰੀ ਸਾਫ ਸੁਥਰੀ ਜੀ, ਕੱਲਾ ਕੱਲਾ ਥਣ ਤੇ ਚਾਰੇ ਥਣ ਸਪੇਸ ਦੇ ਉੱਪਰ ਲੱਗੇ ਵੇ। ਤੇ ਰੇਟ ਕੀ ਆ ਗਿਆ ਬਾਈ ਲੱਖੇ ਦਾ?
ਰੇਟ ਇਹਦਾ ਅੱਸੀ ਹਜ਼ਾਰ ਆ ਬਾਈ। ਤੇ ਠੰਡੀ ਸੀਲ ਕੋਈ ਅੰਤ ਹੀ ਨਹੀਂ ਲੈ ਜਮਾ ਲੈ।
ਹਾਂ ਤਾਂ ਲੈ ਓਕੇ ਹੈ ਨਾ ਗੱਲਬਾਤ ਸਾਰੀ।
ਤੇ ਥਣ ਦਿਖਾ ਦੇ, ਨਾੜਾਂ ਨੂੜਾਂ ਬਾਹਲੀਆਂ ਚੰਗੀਆਂ ਬਈ ਇਹਦੇ, ਦੇਖ ਨਾੜਾਂ ਨੂੜਾਂ, ਐ ਨਹੀਂ ਵੀ ਕੋਈ।
ਹੂੰ ਹੂੰ ਆਹ ਦੇਖੋ ਜੀ, ਆਹ ਦੇਖੋ ਹਵਾਨੇ ਦੇ ਨਾਲ। ਓਕੇ ਜੀ, ਅੱਸੀ ਹਜ਼ਾਰ ਚ ਮਿਲ ਜਾਣੀ ਆ।
ਹਾਂ,
ਤੇ ਹੁਣ ਆਪਾਂ ਗੱਲ ਕਰ ਲਈਏ ਇਹਦੀ ਵੀਰੇ, ਤੋਰਾ ਕਰਾ ਦੇ ਚੈੱਕ, ਚਬਾਈ ਬਾਅਦ ਚ ਕਰਾ ਦਿਆਂਗੇ ਚੈੱਕ। ਕਿਹੜਾ ਸੂਆ ਸੂੰਦੀ ਆ?
ਇਹ ਤੀਜਾ ਸੂਈ ਵੀ ਆ ਬਈ,
ਤੀਜਾ ਸੂਆ ਸੂਈ ਵੀ। ਮਗਰ ਕੀ ਆ?
ਮਗਰ ਬੱਚਾ ਬਈ।
ਮਗਰ ਬੱਚਾ। ਕਿੰਨੇ ਦਿਨ ਬਾਈ ਲੱਖੇ ਨੂੰ ਸੂਈ ਨੂੰ?
ਇਹਨੂੰ ਬਈ ਦਸ ਦਿਨ ਹੋ ਗਏ ਪੂਰੇ ਸਹੀ ਅੱਜ।
ਦੁੱਧ ਕਿੰਨਾ ਫਿਰ?
ਦੁੱਧ ਤਾਂ ਆਪਾਂ ਚਵਾਈ ਕਰ ਦਾਂਗੇ ਬਸ ਵੀ ਹੁਣੀ।
ਓਕੇ ਜੀ, ਚਵਾਈ ਸਾਹਮਣੇ ਕਰਦੇ ਹਾਂ।
ਹਾਂ,
ਤੀਜਾ ਸੂਆ ਰਹੀ ਨਾਲ। ਰੇਟ ਡਿਟੇਲ ਸਭ ਕੋ ਵੀਡੀਓ ਦੇ ਵਿੱਚ ਉਹ ਰੇਟ ਜੋ ਚਵਾਈ ਕਰਤੀ ਤੁਹਾਨੂੰ ਜ਼ਰੂਰ ਦੱਸ ਦਿਆਂਗੇ।
ਤੇ ਜਮਾ
ਆਹ ਦੇਖੋ ਜੀ, ਕੋਈ ਚੱਕਰ ਨਹੀਂ ਜੀ।
ਇਹਨੂੰ ਇੱਥੇ ਹੀ ਚੋਦਾਂਗੇ, ਇਹਨੂੰ ਪਰਾਂ ਖੋਲ ਦੇ ਕੱਟੀ ਨੂੰ।
ਆਹ ਦੇਖੋ ਵੀਰੋ, ਥਣ ਭਾਂਡੇ ਦੀ ਬੜੀ ਸਾਫ, ਥੱਬੇ ਦਾ ਹਵਾਨਾ ਲੱਗਿਆ ਹਨਾ।
ਹਾਂ ਬਾਈ, ਤੇ ਨਾਲਾ ਨੂੜਾ ਦੇ ਜਮਾ ਤੇ ਐ ਠੰਡੀ ਸੀਲ ਬਥੇਰੀ ਆ।
ਤੇ ਦਿਖਾ ਦਿਆਂਗੇ ਨਾਲਾਂ ਨੂੰ ਬਾਅਦ ਚ, ਨਾਲੇ ਕਰਦੇ ਚਵਾਈ। ਹੋਏ ਵੇ ਥੋੜੇ ਲੇਟ ਆ, ਉਸ ਹਿਸਾਬ ਨਾਲ ਜੱਜਮੈਂਟ ਕਰਦੇ।
ਹਾਂ, ਅੱਗੇ ਬਾਈ ਦੂਜਾ ਸੂਆ ਹੀ ਬੱਚੀ,
ਅੱਗੇ ਬਾਈ ਦੂਜਾ ਸੂਆ ਸੂ ਰਹੀ ਆ, ਕਿੰਨੇ ਕੁ ਦਿਨ ਬਾਕੀ ਆ ਬਾਈ?
ਇਹਦੇ ਅੱਠ ਤਰੀਕ ਨੂੰ ਦਿਨ ਪੂਰੇ ਆ ਬਾਈ।
ਖੋਲੋ ਜਿਹਨੂੰ ਵੀ ਤੋਰਾ ਕਰਾ ਕੇ ਚੈੱਕ। ਅੱਠ ਦਿਨ ਤਰੀਕ ਨੂੰ ਦਿਨ ਬਾਕੀ ਜੀ। ਤੇ ਬਾਕੀ ਦੀ ਗੱਲ ਚੰਗੀ ਬਰੀਡ ਦੇ ਵਿੱਚ ਆ ਗਈ ਹੈ ਨਾ।
ਹਾਂ ਬਾਈ, ਮਹਾ ਬੱਚੀ ਦਾ ਮੂੰਹ ਮਾ ਬੜਾ ਸੋਹਣਾ ਹੈਗਾ।
ਅੱਠ ਤਰੀਕ ਨੂੰ ਦਿਨ ਪੂਰੇ। ਬਾਈ ਲੱਖੇ ਇਹ ਕਿੰਨਾ ਕੁ ਦੁੱਧ ਕੱਢ ਦੂ?
ਇਹ ਬਾਈ ਆਪਾਂ ਅਠਾਰਾਂ ਲੀਟਰ ਮੰਨ ਕੇ ਲਈ ਆਪਾਂ ਤਾਂ।
ਅਠਾਰਾਂ ਲੀਟਰ। ਓਕੇ, ਅਗਲਾ ਆਪਦੀ ਹਿਸਾਬ ਲਾ ਲਿਆ ਹਨਾ।
ਹਾਂ ਹਾਂ, ਬਾਕੀ ਆ ਬੱਛੀ ਚੰਗੀ ਆ ਬਾਈ, ਕੱਢ ਦੂ, ਬੋਦੀ ਵਾਲੀ ਬੱਛੀ ਆ।
ਹੂੰ ਦੂਜਾ ਸੂਆ ਬਾਈ, ਤੇ ਰੇਟ ਕੀ ਆ ਗਿਆ ਬਾਈ ਇਹਦਾ?
ਦੂਜਾ ਬਾਈ। ਰੇਟ ਇਹਦਾ ਸੱਤਰ ਹਜ਼ਾਰ ਆ ਬਾਈ।
ਸੱਤਰ ਹਜ਼ਾਰ ਰੁਪਏ, ਮਾਨਤਾਨ ਤੁਹਾਡਾ ਜ਼ਰੂਰ ਹੋ ਜਾਣਾ। ਚੰਗੀ ਵੈੜ ਹੈ ਜੀ। ਤੇ ਹੁਣ ਲਾਸਟ ਤੇ ਆਪਾਂ ਦਿਖਾਵਾਂਗੇ ਚਾਰ।
ਠੰਡੀ ਸੀਲ ਇਹ ਬਹੁਤ ਆ ਬਾਈ, ਠੰਡੀ ਠੰਡੀ ਸੀਲ ਕਰਨ ਨੂੰ ਨਾਲ ਡਰ ਕੇ ਲੈ।
ਓਕੇ, ਦਿਖਾ ਦਿੰਦੇ ਹਾਂ। ਜਾਤ ਆ ਨਾ ਫੁੱਲ ਹਨਾ।
ਹਾਂ ਹਾਂ, ਲੈ ਚਾਹੇ ਲੱਤਾਂ ਫੜੀ ਜਾ ਵਾਲਾ।
ਓਕੇ, ਤੇ ਚੰਗੀ ਤਿਆਰ ਹੋਣਾ ਨਾ ਬਾਈ।
ਹਾਂ, ਬਹੁਤ ਚੰਗੀ ਹੋਣਾ ਬਾਈ, ਬਾਈ ਤਾਂ ਲੈ ਢਿੱਲਾ ਪਈਆਂ ਲੈ।
ਹੂੰ ਤੇ ਅੱਗੇ ਬਾਈ
ਇਹ ਵੀ ਬਾਈ ਇਹ ਤੀਜਾ ਸੂਆ ਸੂ ਮੂਰੇ।
ਤੀਜਾ ਸੂਆ ਸੂ।
ਹਾਂ,
ਤੇ ਬਾਈ ਲੱਖੇ ਦੇ ਕਿੰਨੇ ਦਿਨ ਬਾਕੀ ਆ, ਕਿੰਨੇ ਮਹੀਨੇ?
ਇਹਦੇ ਬਾਈ ਦੋ ਮਹੀਨੇ, ਅੱਜ ਅੱਜ ਸਹੀ ਦੋ ਮਹੀਨੇ ਰਹਿ ਗਏ।
ਓਕੇ, ਦੋ ਮਹੀਨੇ।
ਹਾਂ,
ਲਿਆਓ ਇਹਨੂੰ ਵੀ ਮਾੜਾ ਤੋਰਾ ਕਰਾ ਦੇ ਚੈੱਕ ਕਨਫਰਮ ਆ ਬਾਈ, ਦੋ ਦੀ ਬਜਾਏ ਤਿੰਨ ਤਾਂ ਨਹੀਂ ਲੈਂਦੀ ਮੁੜ ਕੇ?
ਕਿ ਨਹੀਂ ਨਹੀਂ, ਆਪਣੀ ਬਾਈ ਆਪਦੀ ਹੱਥੀ ਕਰਾਈ ਵੀ ਆ, ਘਰ ਦੀ ਵਹਿੜਾ ਇਹ।
ਤੇ ਓਕੇ, ਅਗਲਾ ਭਾਉਂਦੀ ਉਹਦੀ ਚੈੱਕ ਕਰਾ ਕੇ ਲੈ ਜਾ।
ਹਾਂ ਹਾਂ ਹਾਂ, ਉਹਦਾ ਊਂ ਤਾਂ ਪੰਜ ਚਾਰ ਦਿਨ ਉੱਤੋਂ ਹੀ ਲੈ ਸਕਦਾ ਬਸ, ਪਰ ਆਏ ਨਹੀਂ ਵੀ ਤਿੰਨ ਮਹੀਨੇ ਲੈ ਜੂ।
ਓਕੇ, ਉਹ ਤਾਂ ਗੱਲ ਵੱਖਰੀ ਹੈ। ਤੇ ਕਿਹੜੇ ਸੂਏ ਵਾਸਤੇ ਸੂਗੀ ਬਾਈ ਐਤਕੀ?
ਤੀਜਾ ਸੂ ਬਾਈ।
ਤੀਜਾ। ਤੇ ਕਿੰਨਾ ਕੁ ਦੁੱਧ ਫਿਰ ਘਰੇ ਚੋਇਆ ਹੋਇਆ ਇਹਦਾ?
ਦੁੱਧ ਬਾਈ ਇਹਦਾ ਬਾਈ ਲੀਟਰ ਚ ਹੋਇਆ ਆਪਣਾ।
ਬਾਈ ਲੀਟਰ। ਤੇ ਅੱਜ ਦਾ ਮੁੱਲ ਕੱਚੀ ਦਾ ਕੀ ਹੈ ਬਾਈ?
ਅੱਜ ਇਹਦਾ ਹੈਗਾ ਬਵੰਜਾ ਹਜ਼ਾਰ ਬਾਈ।
ਬਵੰਜਾ ਹਜ਼ਾਰ ਜਮਾ ਜਾਇਜ਼ ਰੇਟ ਆ ਹਨਾ। ਸਮਾਈ ਛੱਡਤੀ ਫਿਰ ਉਹੀ ਸਮਾਈ ਛੱਡਤੀ ਬਾਈ ਨੇ।
ਹਾਂ ਹਾਂ, ਬਾਈ
ਚੰਗੀ ਹੈ ਜੀ, ਕਰ ਲਿਓ ਬਾਈ ਨਾਲ ਸੰਪਰਕ। ਤੇ ਹੁਣ ਤੁਹਾਨੂੰ ਵੱਡੇ ਕੱਦ ਕਾਠ ਦੀ ਆ ਗਈ ਹਨਾ।
ਉਦੋਂ ਤੇ ਹਾਂ ਹਾਂ, ਪੂਰੀ ਵਧੀਆ ਗੋਲ ਮਟੋਲ ਬੈੜਾ ਬਾਈ, ਕੋਈ ਐ ਨਹੀਂ ਵੀ ਲਿੱਸੀ ਨਹੀਂ ਲਾਵੀ ਨਹੀਂ। ਲੈ ਠੰਡੀ ਸਿਲ ਬਥੇਰੀ ਆ।
ਓਕੇ ਜੀ, ਓਕੇ, ਆ ਜਾਓ ਜੀ, ਹੁਣ ਇਹਦੀ ਕਰਾਂਗੇ ਚਵਾਈ ਸ਼ੁਰੂ।
ਬੇਬੇ ਲਿਆਈ ਬਾਲਟੀ।
ਆਹ ਦੇਖੋ ਵੀਰੋ, ਮੈਂ ਕਹਿੰਦਾ ਕੋਈ ਹਿੱਲਣ ਚੱਲਣ ਨਿਆਣੇ ਨੂੰ ਤਾਂ ਲੋੜ ਨਹੀਂ।
ਮੋਹਾ ਕਾਹੇ ਦੀ ਲੋੜ ਨਹੀਂ ਬਾਈ।
ਤੇ ਬੱਚਾ ਬਾਈ ਇਹਦਾ ਕਿੱਧਰ ਸੀਗਾ? ਉਹ ਖੜਾ।
ਬੱਚਾ ਉਹ ਖੜਾ ਬੱਚਾ ਨਾੜੂਆ ਇਹ ਨਾਲ ਆ ਉਹਦੇ।
ਓਕੇ, ਨਾੜੂਆ ਨਾਲ ਦਿਖਾ ਦੇ ਬਾਅਦ ਦੇ ਵਿੱਚ।
ਕੱਲ ਨੂੰ ਤਾਂ ਕੁਛ ਕਹਿ ਨਹੀਂ ਸਕਦਾ ਡਿੱਗ ਪਏ, ਅੱਜ ਨਾਲ ਆ।
ਹੂੰ ਓਕੇ, ਅੱਜ ਨਾਲ। ਓਕੇ ਜੀ। ਤੇ ਬਾਈ ਕੱਦ ਕਾਠ ਬੜਾ ਹਨਾ।
ਮਹਾ ਬਾਈ ਪਾਈਪਰ ਦੀ ਆ ਬਾਈ ਆਪ।
ਓਕੇ ਓਕੇ, ਘਰ ਦੀ ਆ ਬਾਈ ਇਹ ਵੀ?
ਹਾਂ, ਘਰ ਦੀ ਬਾਈ।
ਓਕੇ ਜੀ। ਤੇ ਨਾੜਾ ਨੂੜਾ ਹਵਾਨੇ ਦੇ ਹਨਾ, ਐ ਬਣੀਆਂ ਰੱਸਾ ਪਿਆ ਪਿਆ ਉਹਦੇ ਤੂੰ ਹੀ ਸੀ ਹਨਾ ਤਾਜੀ ਭਲਾ ਵਾਲਾ।
ਆਪਾਂ ਵੀਡੀਓ 'ਚ ਪਹਿਲਾਂ ਹੀ ਪਾਈ ਸੀ ਵੀ ਆਪਣੇ ਇਹ ਉਹਦੇ ਸੂਈ ਸੀ ਤੇ ਭਲਾ ਵਾਲਾ ਸੀ ਤਾਂ ਨਹੀਂ ਯਾਰ ਨੇ ਉਹ ਕਰਿਆ ਲੱਗਦੇ ਰੁਪਈ ਉਹਦੇ ਵੀ।
ਓਕੇ ਜੀ, ਓਕੇ।
ਲੈ ਬਹਿ ਜਾ, ਖਾਣ ਤੋਂ ਤਾਂ ਬਾਹਲਾ ਚੰਗਾ ਬਈ।
ਆਹ ਦੇਖੋ ਜੀ, ਚੰਗੇ ਥਣ ਦੀ, ਬਾਕੀ ਦੇ ਦੁੰਨੀ ਪਾਸੇ ਚਵਾਈ ਕਰਨ ਵਾਲੀ ਬੈੜ ਆ ਗਈ। ਤੇ ਪੈਰ ਤਾਂ ਕਰਮ ਵਾਲੀ ਪੱਟਣਾ ਨਹੀਂ ਜਾਣਦੀ। ਤੇ ਟਾਈਮ ਆਪਾਂ ਤੁਹਾਨੂੰ ਜ਼ਰੂਰ।
ਝੂਠ ਸ਼ਰਤ ਦੀ ਆਪਣੀ ਗਾਰੰਟੀ ਹੋ
ਓਕੇ, ਆਹ ਦੇਖੋ ਜੀ, ਪੰਜ ਵੱਜ ਕੇ ਤੇ ਸੰਤਾਲੀ ਮਿੰਟ ਹੋ ਚੁੱਕੇ ਆ ਸ਼ਾਮ ਦੇ। ਠੀਕ ਹੈ ਜੀ। ਬਾਕੀ ਦੀ ਗੱਲ ਅੱਜ ਇੱਕ ਤਰੀਕ ਆ ਤੇ ਬਾਰ੍ਹਵਾਂ ਮਹੀਨਾ ਹੋ ਚੁੱਕਿਆ ਜੀ ਦੋ ਹਜ਼ਾਰ ਪੱਚੀ। ਚਵਾਈ ਚੁਵਾਈ ਪ੍ਰੋਪਰ ਚੰਗੀ ਹੈ ਜੀ।
ਵੀਰ। ਉਹ ਲਿਆ ਧਰ ਦੇ ਪੁੱਤ, ਕੇਨੀ ਲੈ ਜਾ ਕੇ ਵੱਡੀ ਤੇ ਲੈ ਲੀਟਰ।
ਐਂਡ ਤਾਈਂ ਸਾਰੀ ਵੀਡੀਓ ਦੇਖ ਲਿਓ ਜੀ ਤੇ ਦੁੱਧ ਤੁਹਾਨੂੰ ਸਾਰਾ ਚੈੱਕ ਕਰਾ ਦਿਆਂਗੇ। ਤੇ ਲਾਈਟਾਂ ਦੇ ਆਪਾਂ ਚਾਨਣ ਦੇ ਵਿੱਚ ਵੀਡੀਓ ਬਣਾ ਰਹੇ ਹਾਂ ਜੀ, ਉਸ ਹਿਸਾਬ ਨਾਲ ਜੱਜਮੈਂਟ ਕਰਿਓ। ਤੇ ਚਬਾਈ ਚਬੂਈ ਤਾਂ ਬਈ ਲੱਖੇ ਫਿਰ ਉਹੀ ਗੱਲ ਆ ਗਈ ਹੈ ਨਾ, ਜਿਹੋ ਜੀ ਬੈੜ।
ਮਹਾ ਬੰਬੀ ਥੱਲਿਓਂ ਮਾੜਾ ਪਹੁੰਚ ਲੈਂਦੇ ਬਈ ਆਪਾਂ ਸਾਫ ਸੁਥਰਾ ਲੈ ਲਾਂਗੇ ਬਈ, ਦੋ ਰੁਪਏ ਮਹਿੰਗਾ ਹੀ ਵੇਚ ਲਾਂਗੇ।
ਹੂੰ ਓਕੇ ਜੀ, ਸਹੀ ਗੱਲ ਆ।
ਹਾਂ, ਇਹ ਥੱਲਿਓਂ ਪਸ਼ੂ ਖੋਟਾ ਕਰਨਾ ਤਾਂ ਵਿਕੇ
ਬਾਕੀ ਨਾ ਵਿਕੇ ਨਾਲੇ ਅਗਲੇ ਦਾ ਮਨ ਦੁਖੀ।
ਨਾਲੇ ਆਲੇ ਦਾ ਮਨ ਦੁਖੀ।
ਅੰਦਾਜ਼ਾ ਫਿਰ ਕਿੰਨਾ ਕੁ ਦੁੱਧ ਆ ਹੁਣ?
ਦੁੱਧ ਬਈ ਥੱਲੇ ਹੈਗਾ ਅਠਾਈ ਉਨੱਤੀ ਲੀਟਰ ਹੁਣ।
ਤਿਆਰ ਰੈਡੀ। ਲੱਕੇ ਜਿਹੜੀ ਬਰੀਡ ਆ ਹਨਾ ਵੀਰੇ, ਉਹ ਗਿੱਝੀ ਨਹੀਂ ਰਹਿੰਦੀ, ਦੇਖ ਲਾ ਪੰਜਾਂ ਛੇਆਂ ਦਿਨਾਂ ਵਿੱਚ ਦੀ ਬੈਠ ਨੇ ਦੁੱਧ ਮਾਰਿਆ ਕੱਢ ਕੇ ਹਨਾ ਕਰਕੇ।
ਉਹ ਨਹੀਂ ਰਹਿੰਦੀ। ਹਾਂ ਹਾਂ ਹਾਂ।
ਤੇ ਵੀਰੇ ਹੋਰ ਫਿਰ ਹੁਣ ਉਮੀਦ ਹੈਗੀ ਵਧਣ ਦੀ?
ਇਹ ਬਈ ਇਹ ਤਾਂ ਪਾਈ ਕੁਛ ਨੀ।
ਅੱਛਾ ਜੀ, ਕਿੱਥੋਂ ਕਿਤੇ ਤੱਕ ਜਾ ਸਕਦੀ ਬਾਈ?
ਇਹਦੇ ਬਈ ਅੱਗੇ ਆਪਾਂ ਬੱਤੀ ਲੀਟਰ ਚ ਹੋਇਆ ਪਿਛਲੀ ਵਾਰ।
ਐਤਕੀ ਕਿੰਨਾ ਕਹਿ ਕੇ ਦੇ ਦੇਣਗੇ ਫਿਰ?
ਆਈ ਦੀ ਆਪਾਂ ਤਾਂ ਹੁਣ ਜੇ ਸੇਵ ਹੀ ਨਾ ਕਰੀ ਬਈ ਘਟਾ ਵੀ ਸਕਦਾ ਅਗਲਾ ਨੂੰ, ਸੇਵਾ ਤੇ ਡਿਪੈਂਡ ਹੈ ਤਾਂ।
ਪਰ ਅੱਜ ਇੰਨਾ ਦੁੱਧ ਹਾਜ਼ਰ ਆ।
ਹਾਂ
ਫੀਡ ਫੂਡ ਸਾਰੇ ਪਸ਼ੂਆਂ ਨੂੰ ਬਾਈ ਸੱਟ ਕੇ ਚੋਂਦਾ ਜਦੋਂ ਵੀ ਚੋਂਦਾ।
ਹਾਂ,
ਆ ਦੇਖੋ।
ਉਹ ਤੋਂ ਉਧਰਲੀ ਨੂੰ ਪਾ ਦੇ।
ਤੇ ਬਾਕੀ ਦੀ ਗੱਲ ਯਾਰ ਕੱਦ ਕਾਠ ਤਾਂ ਨਹੀਂ ਕੋਈ ਆ ਕੇ ਕਹਿੰਦਾ ਹਨਾ ਬਾਈ ਕੀ ਛੋਟੀ ਜਿਹੀ ਦਿਖਾ ਵੱਡੀ ਬੈੜ ਆ ਜੀ।
ਨਾ ਨਾ ਬਈ, ਇਹ ਛੋਟੀ ਮੰਨ ਕੇ ਬਾਹਲੀ ਵੱਡੀ ਬਹਿੜ ਆ, ਛੋਟੇ ਹਾਥੀ ਜੀ ਵੀ ਨਾ ਆਵੇ ਵਾਲਾ।
ਇਹ ਵੀ ਗੱਲ ਅੱਛਾ, ਪਿੱਛੇ ਗਿੱਟੇ ਚੱਲੇ ਜਾਣਗੇ।
ਹਾਂ,
ਆਹ ਦੇਖੋ ਫੇਸ ਦੀ ਕੁਆਲਿਟੀ ਦੇਖੋ ਜੀ ਇਹਦੀ ਬੈੜ ਦੀ। ਤੇ ਸੂਆ ਬਾਈ ਦਾ ਕਹਿਣਾ ਤੀਜਾ ਰੇ ਨਾਲ। ਤੇ ਲੱਕੇ ਫਿਰ ਵਿਚਾਲੇ ਹੀ ਦੱਸ ਦਈਏ ਸਿਰੇ ਤਾਂ ਤਾਂ ਜਾਂਦੇ ਵੀ ਨਹੀਂ। ਰੇਟ ਕੀ ਆ ਗਿਆ ਬਾਈ ਇਹਦਾ ਯਾਰ?
ਰੇਟ ਬਾਈ ਇਹਦਾ ਇੱਕ ਦਸ ਆ, ਮਾਣ ਤਾਣ ਕਰਦਾ।
ਓਕੇ, ਦੁੱਧ ਦੇ ਹਿਸਾਬ ਨਾਲ ਤਾਂ ਬਹੁਤ ਜਾਇਜ਼ ਹੀ ਹੈ ਹਨਾ।
ਹਾਂ ਹਾਂ ਹਾਂ,
ਆਹ ਦੇਖੋ ਜੀ। ਤੇ ਫਿਰ ਬਾਲਟਾ ਵੀ ਵੱਡਾ ਹੀ ਰੱਖਿਆ ਵਾ ਹਨਾ, ਨਹਾਉਣ ਵਾਲਾ ਵੀ ਆ।
ਵੱਡਾ ਹੀ ਆ ਬਈ, ਵੱਡਾ ਹੀ। ਹਾਂ,
ਓਕੇ ਜੀ, ਬੇਫਿਕਰ ਹੋ ਜਾਓ, ਤੜਕੇ ਆ ਕੇ ਚੋਲੇ ਹੱਥ ਨਹੀਂ ਚੋਲੇ। ਬਾਈ ਕਹਿੰਦਾ ਭਾਵੇਂ ਚਾਰ ਡੰਗ ਚੋਈ ਚੱਲੋ, ਨਾਲੇ ਬਾਈ ਕਹਿੰਦਾ ਚਾਹ ਪਾਣੀ ਪਿਆਵਾਂਗੇ ਐ ਨੂੰ, ਤੇ ਨਾਲੇ ਆ ਕੇ ਬੈਠ ਲੈ ਕੇ ਚੋ ਕੇ ਲੈ ਕੇ ਜਾਓ ਜਮਾ।
ਜਦੋਂ ਮਰਜ਼ੀ ਚੋਲੋ ਬਈ, ਕੋਈ ਚੱਕਰ ਵਾਲੀ ਗੱਲ ਹੀ ਨਹੀਂ। ਹਾਂ ਹਾਂ
ਤੇ ਇੱਕ ਗੱਲ ਹੋਰ ਵੀ ਆ, ਲੇਵਾ ਦੇਖ ਲਾ ਤਾਂ ਤਾਂ ਹੀ ਲਾਈ ਫਿਰਦੀ, ਜਿਉਂ ਜਿਉਂ ਚੋਈ ਜਾਂਦੇ ਆ ਬਸ ਪੂਣੀ ਬਣੀ ਜਾਂਦਾ ਹਨਾ।
ਹਾਂ ਹਾਂ ਬਾਈ, ਜਮਾ ਪੂਣੀ
ਮਸ਼ੀਨ ਤੇ ਵੀ ਚਵਾ ਲੂ ਹਨਾ ਬਾਈ?
ਮਸ਼ੀਨ ਤੇ ਵੀ। ਹਾਂ ਬਾਈ,
ਓਕੇ ਜੀ, ਦੁੱਧ ਦੇ ਹਿਸਾਬ ਨਾਲ ਬਾਈ ਦਾ ਜਮਾਂ ਜਾਇਜ਼ ਰੇਟ ਆ। ਤੇ ਬਾਕੀ ਦੀ ਗੱਲ ਬਰੀਡ ਬਰੂਡ ਦੀ ਕੋਈ ਕਮੀ ਨਹੀਂ, ਉਹ ਤੁਸੀਂ ਆਪ।
ਹੋਰ ਕਾਹੇ ਚ ਮਰਜੀ ਬਈ ਗੱਪ ਮਾਰ ਲਓ, ਦੁੱਧ ਚ ਗੱਪ ਨਹੀਂ ਵੱਜਦਾ ਕਦੇ ਵੀ।
ਨਹੀਂ ਸਹੀ ਗੱਲ ਆ ਬਾਈ,
ਐਵੇਂ ਇੱਥੇ ਆ ਕੇ ਆਪਾਂ ਇਹਦੇ ਥੱਲੇ ਕਹੀ ਨੇ ਵੀ ਅਠਾਈ ਉਨੱਤੀ ਕਿਲੋ ਰਹਿ ਗਏ, ਵੀਹ ਕਿਲੋ, ਫਿਰ ਉਹ ਸਵਾਦ ਨਹੀਂ ਉਹਦਾ।
ਨਿਕਲੇ ਕੁਛ ਨਾ। ਸਹੀ ਗੱਲ ਆ ਬਾਈ ਤੇਰੀ ਇਹ ਲੱਖੇ।
ਉਹ ਉਹ ਗੱਲ ਵੱਖਰੀ ਹੋ ਗਈ, ਢਿੱਲ ਮੱਠ ਹੋ ਗਈ ਬਸ ਨੂੰ।
ਹੂੰ
ਇਹਦਾ ਭਲਾ ਹੀ ਹਜੇ ਪਰਸੋਂ ਕੁ ਲੰਘਿਆ ਇਹਦਾ।
ਬਹੁਤ ਹੀ ਜ਼ਿਆਦਾ ਬਰੀਡ ਦੇ ਵਿੱਚ ਆ ਹਨਾ ਬਾਈ, ਤੇ ਬਹੁਤ ਹੀ ਜ਼ਿਆਦਾ ਦੁੱਧ ਚੰਗਾ ਵਾਲੀ, ਤੋਰਾ ਤਾਰਾ ਯੱਕੇ ਵਰਗੀ ਹੈ ਜੀ।
ਹਾਂ ਹਾਂ ਬਾਈ, ਆਉਂ ਕਹਿੰਦੇ ਇਹਨਾਂ ਦਾ ਵੀ ਗਾੜੀ ਚੋਂ ਹੀ ਕੱਢ ਦਿੰਦੇ ਆ।
ਤੇ ਵੀਰੇ ਕਿੰਨੇ ਕੁ ਵਜੇ ਦੀ ਤੜਕੇ ਚਵਾਈ ਆ?
ਤੜਕੇ ਬਾਈ ਆਪਣੀ ਇਹ ਸਵਾ ਪੰਜ ਵਜੇ ਦੀ ਚੁਆਈ ਹੋਈ ਵੀ ਇਹਦੀ।
ਬਸ ਸੇਮ ਤੋਂ ਸੇਮ ਹੀ ਹੋ ਗਿਆ ਤਾਂ
ਹਾਂ, ਬਸ ਅੱਧਾ ਘੰਟਾ ਲੇਟ ਆਪਾਂ। ਅੱਛਾ, ਹਜੇ ਤਾਂ ਪਿਆ ਹੋਵੇ ਮੈਨੂੰ ਲਿਆ ਬਾਈ, ਇੰਨੀ ਬਾਲਟੀ ਭਰਦੀ ਆ ਬਾਈ ਜਿਹੜਾ ਬਾਅਦ।
ਪਾ ਦਿਓ ਢੋਲੀ ਚ ਪਾ ਦਿਓ, ਗੱਲ ਮੁੱਕ ਗਈ ਵੀ ਉਹ ਜਿਹੜਾ ਉਹ ਟਾਈਮ ਲੇਟ ਹੋਇਆ ਉਹਨਾਂ ਕੋਲ ਲਾ ਲਓ।
ਹਾਂ ਹਾਂ, ਉਹ ਲਾ ਲਿਆ।
ਠੀਕ ਹੈ ਜੀ, ਉਹ ਵੀ ਕੱਢ ਦਿਓ।
ਬੱਚਾ ਗਿਆ ਵਾ ਆਪਣਾ, ਚਾਹ ਹੀ ਬਣਾ ਦੇ ਕਿਨੂੰ ਬੱਚਾ ਗਿਆ ਬੱਠਲ ਚ।
ਅੱਛਾ ਜੀ, ਪਿਆ ਰਹਿੰਦੇ ਜੀ। ਆਹ ਦੇਖੋ ਜੀ, ਜਾਣ ਸਾਰ ਤੁਸੀਂ ਦੁੱਧ ਦੇ ਮਾਲਕ ਬਣ ਸਕਦੇ, ਐ ਨਹੀਂ ਵੀ ਵਧਾਉਣੀ ਭੁੱਲ ਜਾ ਕੇ, ਹਨਾ?
ਹਾਂ ਹਾਂ ਬਾਈ, ਯਾਰ ਸੇਵਾ ਬਾਈ, ਤੜਕੇ ਨੂੰ ਜਿੰਨਾ ਮਰਜ਼ੀ ਵਧਾ ਇਹਨਾਂ ਨੂੰ।
ਇੱਕ ਤਾਂ ਵੀਰੇ ਲੱਖੇ ਸੇਵਾ ਵੀ ਉਸੇ ਨੂੰ ਕੰਮ ਕਰਦੀ ਹੈ ਜਿਹੜੀ ਬੈੜ ਦੀ ਜਾਤ ਬਰੀਡ ਹੈ, ਜੇ ਬਰੀਡ ਨੇ ਹਨਾ ਦੁੱਧ ਦੇਣਾ ਗਾ।
ਹਾਂ ਬਰੀਡ ਆ ਬਾਈ ਜਿਹਦੀ, ਦੂਜੀ ਦਾ ਜਿੰਨਾ ਮਰਜ਼ੀ ਬਾਈ ਆ।
ਤੇ ਬਾਕੀ ਦੀ ਗੱਲ ਐਵੇਂ ਨਹੀਂ ਵੀ ਦੇ ਦੂਗੀ, ਤੇ ਦੁੱਧ 'ਚ ਹੀ ਬੈੜ ਨੇ ਪੂਰੇ ਪੈਸੇ ਕਰ ਦੇਣੇ ਗਾ ਜੀ।
ਲੋ ਲੇਵਾ ਜਮਾ ਪੁਣੀ ਬਣਾਦਾ ਬਾਈ।
ਜਮਾ ਬਾਈ। ਲਿਆਓ, ਜੇ ਮਾੜਾ ਮੋਟਾ ਰਹਿ ਜੂ ਫੇਰ ਕੱਢ ਲਿਓ ਤੁਸੀਂ, ਰੱਖ ਲਓ ਇੱਥੇ।
ਨਾ ਦਿਖਾ ਦੇ ਕਿੰਨੀ ਚੋਹੀ ਦੁੱਧ ਆ ਬਾਈ ਚੋਗਲੇ।
ਨਹੀਂ ਨਹੀਂ, ਠੀਕ ਆ ਵੀਰੇ, ਠੀਕ ਆ, ਮੇਰੇ ਅੱਖਾਂ ਦੇ ਸਾਹਮਣੇ ਸਾਰਾ ਕੁਝ
ਹਾਂ
ਜਮਾ ਠੀਕ ਆ। ਆਹ ਦੇਖੋ ਜੀ।
ਸੋਲਾਂ ਕਿਲੋ ਦੀ ਕਿੰਨੀ ਆ ਬਾਈ ਲੈ।
ਓਕੇ ਜੀ। ਹੁਣ ਆਪਾਂ ਫਿਰ ਦੁੱਧ ਘੱਟ ਦੱਸਿਆ ਹੈ ਪੂਰਾ
ਇਹ ਮਿਣ ਹਾਂ ਬਾਈ, ਘਾ ਆਪਾਂ ਦਸ ਦੀ ਘਾਟਾ ਮਿਣਨ ਆਪਾਂ ਮਿਣ ਵੀ ਦਿੰਦੇ ਆ।
ਨਾ, ਬਸ ਰਹਿਣ ਦੇ।
ਸੋਲਾਂ ਕਿਲੋ ਦੀ ਕੇਨੀ ਹੈ ਪੂਰੀ ਜਮਾ।
ਹੁਣ ਤੀਹ ਲੀਟਰ ਮੰਨ ਕੇ ਆਉਣਗੇ, ਅਠਾਈ ਲੀਟਰ ਮੰਨ ਕੇ ਆਉਣਗੇ, ਇਹ ਗੱਲ ਦੱਸੋ।
ਆਪਣੇ ਕੋਲ ਅਠਾਈ ਵੀ ਮੰਨ ਕੇ ਆਏ ਨਾ ਬਾਈ, ਆਪਾਂ ਨਹੀਂ ਕਹਿੰਦੇ ਦੇਵਾਂਗੇ ਦੀ ਵੀ।
ਤੇ ਦੇਵਾਂਗੇ ਤੀਹ ਹੋਈ। ਓਕੇ। ਤੇ ਰੇਟ ਹੈਗਾ ਇਹਦਾ ਇੱਕ ਲੱਖ ਤੇ ਦਸ ਹਜ਼ਾਰ ਰੁਪਏ।
ਦਸ ਹਜ਼ਾਰ।
ਨੰਬਰ ਫੇਰ ਬੋਲ ਦੇ ਬਾਈ।
ਪਝੱਤਰ ਅੱਠ ਤਿਰਾਨਵੇਂ ਛਿਆਹਠ ਪੰਜ ਸੈਂਤੀ।
ਛਿਆਹਠ ਪੰਜ ਸੈਂਤੀ, ਪਿੰਡ ਮੌੜ ਨਾਭਾ ਜੀ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਧੰਨਵਾਦ ਜੀ।